You the immortal flame of knowledge and understanding. Just as light removes darkness, knowledge removes ignorance. Life, the light of, with the light of this lamp,
एक अलग पहचान देने वाले हमारी जिंदगी के सबसे पहले भगवान।
Yes, I think appreciation should also be there with the clap.
प्रमोदमान मानसे कृपाकटाक्षधोरणी निरुद्ध दुर्धरापदि क्वचित् दिगम्बरे मनो विनोदमेतु वस्तुनि। जटाभुजङ्ग पिङ्गल स्फुरत्फणामणि प्रभा कदम्ब कुङ्कुमद्रव प्रलिप्त दिग्वधूमुखे मदान्ध सिन्धुर स्फुरत्वगुत्तरीय मेदुरे मनोविनोदमद्भुतं बिभर्तु भूतभर्तरि। ॐ नमः शिवाय। सदाशिवं भजाम्यहं, सदाशिवं भजाम्यहम्। ॐ नमः शिवाय।
Very good.
सहस्रलोचन प्रभृत्य शेषलेख शेखर प्रसून धूलिधोरणि विधूसराङ्घ्रिपीठभूभुजङ्गराजमालया निबद्ध चाटचूटक श्रियै चिराय जायतां चकोरबन्धुशेखरः। ललाट चत्वरज्ज्वलद्धनञ्जय स्फुलिङ्गभानि पीतपञ्चसायकं नमन्निलिम्पनायकं सुधामयूखलेखया विराजमान शेखरं महाकपालि सम्पदे शिरोजटालमास्तु।
Please keep on clapping to boost them
ਸੰਗਤ ਜੀ, ਜਿਨ੍ਹਾਂ ਦੇ ਪਿਆਰ ਸਦਕਾ ਅੱਜ ਦੂਜੀ ਵਾਰ ਤੁਹਾਡੇ ਦਰਮਿਆਨ ਪਹੁੰਚਾਂਗੇ, ਕਿਉਂਕਿ ਦਿਓਲ ਪਰਿਵਾਰ ਨਾਲ ਫੈਮਿਲੀ ਰਿਲੇਸ਼ਨ ਨੇ, ਸੋ ਇਸ ਕਰਕੇ ਰੁਝੇਵਿਆਂ ਦੇ ਬਾਵਜੂਦ ਜਿੰਨਾ ਸਮਾਂ ਹੋ ਸਕਿਆ ਕੱਢਿਆ। ਔਰ ਹਰਿੰਦਰ ਬਾਈ ਦਾ ਔਰ ਧੰਨਵਾਦ ਸਾਡੇ ਸਨੌਰ ਦੇ ਐਮਐਲਏ ਮੇਰੇ ਛੋਟੇ ਵੀਰ ਹਰਮੀਤ ਸਿੰਘ ਪਠਾਨ ਮਾਜਰਾ ਜੀ ਔਰ ਟਿਵਾਣਾ ਵੀਰ ਜੀ ਔਰ ਗਿਆਨ ਸਿੰਘ ਮੁੰਗੋ ਜੀ, ਹੋਰ ਜਿੰਨੇ ਵੀ ਸਤਿਕਾਰਯੋਗ ਸੱਜਣ ਆਇਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਦੂਜੀ ਵਾਰੀ ਇੱਥੇ ਆ ਔਰ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ ਕਿ ਅਸੀਂ ਇਸ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਸਾਨੂੰ ਕੁਛ ਨਾ ਕੁਛ ਜਿਹੜਾ ਐਂਟਰਟੇਨ ਹੈ ਉਹ ਵੀ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਦੇਖਿਆ ਕਿ ਬੱਚਿਆਂ ਨੇ ਸਾਨੂੰ ਜੋ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਸਾਨੂੰ ਦਿਖਾਇਆ, ਹਾਲਾਂਕਿ ਹਰ ਇੱਕ ਕੋਈ ਵੀ ਤੁਸੀਂ ਕੰਮ ਕਰਦੇ ਹੋ, ਉਹਦੇ ਦੋ ਪਹਿਲੂ ਹੁੰਦੇ ਨੇ, ਇੱਕ ਨੈਗੇਟਿਵ, ਇੱਕ ਪੋਜ਼ਿਟਿਵ। ਜਿਵੇਂ ਸੋਸ਼ਲ ਮੀਡੀਆ ਤੇ ਵੀ ਅਸੀਂ ਦੇਖਿਆ, ਚਾਹੇ ਕੋਈ ਵੀ ਪਲੇਟਫਾਰਮ ਲੈ ਲਓ, ਐਕਸ ਲੈ ਲਓ, ਫੇਸਬੁੱਕ ਲੈ ਲਓ ਜਾਂ ਸਨੈਪਚੈਟ ਜਾਂ ਹੋਰ ਕੋਈ ਵੀ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਰੋਜ਼ੀ ਰੋਟੀ ਸੋਸ਼ਲ ਮੀਡੀਆ ਤੋਂ ਚੱਲਦੀ ਹੈ, ਜਿਨ੍ਹਾਂ ਨੇ ਇਹ ਸੋਸ਼ਲ ਮੀਡੀਆ ਨੂੰ ਆਪਣੇ ਵਪਾਰ ਦੇ ਤੌਰ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਹਲਕਾ ਸਨੌਰ ਨੂੰ ਬਿਲੋਂਗ ਕਰਦੇ ਹਾਂ। ਵਿੱਚੋਂ ਮੈਨੂੰ ਲੱਗਦਾ ਵੀ ਕੁਛ ਇਹ 'ਚ ਸਮਾਣੇ ਦੇ ਵੀ ਆਏ ਹੋਣਗੇ, ਜਿਹੜੇ ਹਲਕੇ ਸਮਾਣੇ ਨੂੰ ਬਿਲੋਂਗ ਕਰਦੇ, ਕਿ ਬਾਰਡਰ ਤੇ ਆਪਾਂ ਬੈਠੇ ਹਾਂ। ਅੱਜ ਸਾਨੂੰ ਲੋੜ ਸੀ ਇਹਨਾਂ ਸਕੂਲਾਂ ਦੀ, ਜਿਹੜੇ ਸਕੂਲ ਸਾਡੇ ਬੱਚਿਆਂ ਨੂੰ ਕੁਝ ਸਿਖਾ ਸਕਣ। ਅੱਜ ਜੋ ਮੈਂ ਦੇਖਦਾ, ਜਿਸ ਤਰ੍ਹਾਂ ਆ ਸਾਡੇ ਪੰਜ ਚਾਰ ਸਕੂਲ ਹੈ ਜਿਨ੍ਹਾਂ ਨੇ ਸਾਡੇ ਇਸ ਏਰੀਏ ਦੇ ਜਿੰਨੇ ਵੀ ਬੱਚੇ ਆ, ਉਹਨੂੰ ਵਧੀਆ ਮੰਜ਼ਿਲਾਂ ਤੇ ਪਹੁੰਚਾਇਆ। ਸਾਡੇ ਇਸ ਤਰ੍ਹਾਂ ਬਾਬਾ ਜੀ ਦਾ ਸਕੂਲ ਸੀ ਬੌਲੀ ਸਾਹਿਬ, ਉਹਨਾਂ ਦਾ ਵੀ ਸਾਰਾ ਜਦੋਂ ਬਾਬਾ ਜੀ ਨਿਰੰਜਣ ਸਿੰਘ ਹੁੰਦੇ ਸੀ, ਬੜਾ ਵਧੀਆ ਉਹ ਸਟਾਫ ਸੀ ਸਾਰਾ। ਬੱਚੇ ਉੱਥੋਂ ਦੇ ਬਹੁਤ ਅਫਸਰ, ਸਬ ਇੰਸਪੈਕਟਰ, ਇੰਸਪੈਕਟਰ, ਚੰਗੀਆਂ ਪੋਸਟਾਂ ਤੇ, ਕੋਈ ਕਿਸੇ ਫੀਲਡ 'ਚ, ਕੋਈ ਕਿਸੇ ਫੀਲਡ 'ਚ ਗਿਆ। ਸਭ ਤੋਂ ਪੁਰਾਣਾ ਸਕੂਲ ਬਾਬਾ ਜੀ ਨੇ ਬਣਾਇਆ ਸੀ, ਉਹਦੀ ਉਦੋਂ ਲੋੜ ਸੀ ਸਾਡੇ ਹਲਕਾ ਸਨੌਰ ਨੂੰ। ਉਸ ਤੋਂ ਬਾਅਦ ਮਾਤਾ ਗੁਜਰੀ ਸਕੂਲ ਆਇਆ, ਉਸ ਤੋਂ ਬਾਅਦ ਸਟੈਪ ਬਾਏ ਸਟੈਪ ਆਉਂਦੇ ਰਹੇ। ਪਰ ਜਿਉਂ-ਜਿਉਂ ਨਵੇਂ ਇਹ ਸਕੂਲ ਆਏ ਆ, ਇਹਨਾਂ ਨੇ ਜਿਹੜੇ ਪੁਰਾਣੀਆਂ ਸਕੂਲ ਦੇ ਸਿਸਟਮ ਸੀ ਸਾਰੇ ਚੇਂਜ ਕਰਕੇ ਜੋ ਅੱਜ ਦੇ ਯੁੱਗ 'ਚ ਲੋੜ ਆ, ਜੋ ਅੱਜ ਦੀ ਕੰਪੀਟੀਸ਼ਨ ਦੀ ਲੋੜ ਆ, ਇਹ ਮੇਰੇ ਵੀਰ ਦਿਓਲ ਹੋਣਾਂ ਨੇ ਸਕੂਲ ਇਹ ਬਣਾਏ। ਇਹ ਵਧਾਈ ਦੇ ਪਾਤਰ ਨੇ ਤੇ ਇਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਵੀ ਸਾਡੇ ਹਲਕੇ ਨੂੰ ਐਜੂਕੇਸ਼ਨ ਦੀ ਜਿਹੜੀ ਦੇਣ ਆ, ਉਹਨਾਂ 'ਚ ਬਹੁਤ ਵੱਡਾ ਇਹਨਾਂ ਦਾ ਹਿੱਸਾ ਹੋਊਗਾ। ਤੇ ਇੱਥੋਂ ਦੇ ਜਿਹੜੇ ਬੱਚੇ ਆ, ਅਸੀਂ ਵੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਚੰਗੀਆਂ ਉਪਲਬਧੀਆਂ ਤੇ ਜਾਣ, ਚੰਗੀਆਂ ਪੋਸਟਾਂ ਤੇ ਜਾਣ, ਚੰਗੇ ਆਪਦੇ ਪਰਿਵਾਰਾਂ ਨੂੰ ਪਾਲਣ ਤੇ ਆਪਦੇ ਮਾਂ ਪਿਓ ਦੀ ਸੇਵਾ ਵੀ ਕਰਨ ਤੇ ਚੰਗੀਆਂ ਜਿਹੜੀਆਂ ਨੌਕਰੀਆਂ ਉਹ ਕਰਨ।
ਜ਼ੋਰਦਾਰ ਤਾੜੀਆਂ ਨਾਲ ਪਲੀਜ਼।
ਮੈਂ ਧੰਨਵਾਦ ਕਰਦਾ ਦਿਓਲ ਪਰਿਵਾਰ ਦਾ, ਜਿਨ੍ਹਾਂ ਨੇ ਅੱਜ ਮੈਨੂੰ ਸਟੈਂਫੀਲਡ ਸਕੂਲ ਦੇ ਵਿੱਚ ਬੁਲਾ ਕੇ ਬੜਾ ਮਾਣ ਸਨਮਾਨ ਬਖਸ਼ਿਆ ਔਰ ਐਨੂਅਲ ਫੰਕਸ਼ਨ ਦੇ ਵਿੱਚ ਪਹੁੰਚਿਆ। ਇਹ ਮੇਰਾ ਸੈਕੰਡ ਟਾਈਮ ਹੈ ਕਿ ਮੈਂ ਇੱਥੇ ਸਕੂਲ ਦੇ ਵਿੱਚ ਆਇਆ ਔਰ ਬੜਾ ਵਧੀਆ ਮੈਨੇਜ ਕੀਤਾ ਹੋਇਆ ਸਾਰੇ ਸਟਾਫ ਨੇ ਔਰ ਆਉਣ ਵਾਲੇ ਸਮੇਂ 'ਚ ਇੱਦਾਂ ਉਮੀਦ ਹੈ ਕਿ ਜਿਸ ਤਰ੍ਹਾਂ ਬੱਚਿਆਂ 'ਚ ਟੈਲੈਂਟ ਭਰਿਆ ਹੋਇਆ ਕਿ ਆਉਣ ਵਾਲੇ ਸਮੇਂ 'ਚ ਇਹ ਬੱਚੇ ਆ ਜਿਹੜੇ ਚੰਗੇ ਮੁਕਾਮ ਹਾਸਲ ਕਰਨਗੇ ਔਰ ਚੰਗੀਆਂ ਪੋਸਟਾਂ 'ਤੇ ਜਿਹੜੇ। ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ। ਪੰਜਾਬ ਦੇ ਵਿੱਚ ਹਰ ਇੱਕ ਬੰਦਾ ਜਿਹੜਾ ਉਹਦਾ ਸਿੱਧਮ ਸਿੱਧਾ ਜਾਂ ਡਾਇਰੈਕਟ ਜਾਂ ਇਨਡਾਇਰੈਕਟ ਖੇਤੀ ਨਾਲ ਵਾਸਤਾ ਹੈ। ਸੋ ਅਸੀਂ ਵੀ ਕਿਸਾਨ ਆ, ਸਾਡਾ ਵੀ ਫਰਜ਼ ਬਣਦਾ। ਸਾਡੇ ਮੁੱਖ ਮੰਤਰੀ ਸਾਹਿਬ ਵੀ ਕਿਸਾਨ ਨੇ, ਉਹਨਾਂ ਨੂੰ ਵੀ ਉਹਨਾਂ ਤਕਲੀਫਾਂ 'ਚੋਂ ਉਹ ਵੀ ਗੁਜ਼ਰ ਰਹੇ ਨੇ ਜਿਹੜੀਆਂ 'ਚੋਂ ਆਮ ਕਿਸਾਨ ਗੁਜ਼ਰ ਰਹੇ ਨੇ। ਸੋ ਸਾਡੀ ਕੋਸ਼ਿਸ਼ ਹੈ ਕਿ ਜੋ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਕੇਂਦਰ ਸਰਕਾਰ ਪਹਿਲ ਦੇ ਆਧਾਰ 'ਤੇ ਹੱਲ ਕਰੇ ਔਰ ਜਿਹੜਾ ਘਾਣ ਬਾਰਡਰਾਂ 'ਤੇ ਕੀਤਾ ਜਾ ਰਿਹਾ, ਇਹ ਕਿਤੇ ਨਾ ਕਿਤੇ ਅਣਮਨੁੱਖੀ ਹੈ। ਇਹਦੇ ਨਾਲ ਸਾਡੇ ਨੌਜਵਾਨ ਨੇ ਜਿਹੜੇ, ਬਜ਼ੁਰਗ ਨੇ ਜਿਹੜੇ, ਉਹਨਾਂ ਦਾ ਬਹੁਤ ਸਾਰਾ ਤਸ਼ੱਦਦ ਕੀਤਾ ਗਿਆ, ਜਿਨ੍ਹਾਂ ਨੇ ਕਈਆਂ ਨੇ ਆਪਣੀਆਂ ਅੱਖਾਂ ਤੋਂ ਜਿਹੜਾ ਰੋਸ਼ਨੀ ਖੋਈ ਆ ਜਾਂ ਕਈਆਂ ਨੇ ਸਰੀਰਕ ਤੌਰ 'ਤੇ ਬਹੁਤ ਸਾਰੇ, ਔਰ ਇੱਕ ਸਾਡੇ ਬਜ਼ੁਰਗ ਨੇ ਜਿਹੜੇ ਉਹ ਉੱਥੇ ਆਪਦੀ ਜਾਨ ਗਵਾ ਚੁੱਕੇ ਨੇ। ਸੋ ਕੇਂਦਰ ਨੂੰ ਚਾਹੀਦਾ ਜਿਹੜੀ ਗੱਲਬਾਤ ਜ਼ਰੀਏ ਜਿਹੜੇ ਮਸਲੇ ਆ ਜਿਹੜੇ ਉਹ ਹੱਲ ਕਰਨੇ ਚਾਹੀਦੇ ਨੇ। ਸਾਡੇ ਮੁੱਖ ਮੰਤਰੀ ਸਾਹਿਬ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਉਹਨਾਂ ਦੇ ਵਿੱਚ ਬੈਠ ਕੇ, ਜਿਹੜੀ ਪਿਛਲੇ ਦਿਨ ਮੀਟਿੰਗ ਹੋਈ ਆ, ਲਗਾਤਾਰ 2 ਵਜੇ ਤੱਕ ਜਿਹੜੀ ਮੀਟਿੰਗ ਚੱਲਦੀ ਰਹੀ ਆ। ਸੋ ਉਹਨਾਂ ਦੀ ਕੋਸ਼ਿਸ਼ ਹੈ ਕਿ ਕਿਸਾਨਾਂ ਦਾ ਜੋ ਮੰਗਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ
ਸਾਹਿਬ ਦੇ ਸਕੂਲ ਆਏ ਆ। ਮੈਂ ਧੰਨਵਾਦੀ ਹਾਂ ਮੇਰੇ ਵੀਰ ਦਾ ਵੀ ਜਿਨ੍ਹਾਂ ਨੇ ਬਹੁਤ ਸੋਹਣਾ ਇਹ ਸਕੂਲ ਬਣਾਇਆ ਤੇ ਇਹਦੀ ਐਜੂਕੇਸ਼ਨ ਜਿਹੜੀ ਸਾਡੇ ਹਲਕੇ ਵਾਸਤੇ ਬਹੁਤ ਜ਼ਰੂਰੀ ਸੀ, ਹਲਕਾ ਸਨੌਰ ਵਾਸਤੇ, ਕਿਉਂ ਜਿਹੜੇ ਕੰਪੀਟੀਸ਼ਨ ਦੇਣ ਵਾਲੇ ਸਕੂਲ ਆ, ਇਹਨਾਂ ਦੇ ਵਿੱਚ ਇਹ ਸਕੂਲ ਸਾਡਾ ਆਉਂਦਾ ਆ। ਅੱਜ ਜਿਹੜੀ ਐਜੂਕੇਸ਼ਨ ਆ, ਉਹੀ ਬੱਚਿਆਂ ਦਾ ਸਭ ਤੋਂ ਵੱਡਾ ਜਿਹੜਾ ਅਗਲਾ ਸਾਧਨ ਆ ਰੋਜ਼ਗਾਰ ਦਾ ਵੀ ਤੇ ਆਪਣੇ ਪਰਿਵਾਰ ਪਾਲਣ ਦਾ ਤੇ ਆਪਦੀ ਜ਼ਿੰਦਗੀ ਨੂੰ ਚਲਾਉਣ ਦਾ ਵੀ ਸਭ ਤੋਂ ਵੱਡਾ ਰੋਜ਼ਗਾਰ ਦਾ ਜਿਹੜਾ ਸਾਧਨ ਹੈ, ਉਹ ਐਜੂਕੇਸ਼ਨ ਆ। ਜੇ ਚੰਗੀ ਐਜੂਕੇਸ਼ਨ ਮਿਲ ਗਈ, ਅੱਜ ਕੰਪੀਟੀਸ਼ਨਾਂ ਦੇ ਵਿੱਚ ਵੀ ਸਾਡਾ ਬੱਚਾ ਤਾਂ ਹੀ ਆ ਸਕਦਾ ਜੇ ਚੰਗੇ ਸਕੂਲ ਦਾ ਪੜ੍ਹਿਆ ਹੁੰਦਾ ਆ। ਤੇ ਮੈਂ ਅੱਜ ਇਹ ਇੰਟਰਨੈਸ਼ਨਲ ਸਕੂਲ ਦੇ ਵਿੱਚ ਆਇਆ ਤੇ ਮੈਂ ਆਪਣੇ ਆਪ ਨੂੰ ਫਖਰ ਮਹਿਸੂਸ ਕਰਦਾ ਵੀ ਸਾਡੇ ਭਰਾ ਨੇ ਸਾਨੂੰ ਇੱਥੇ ਬੁਲਾਇਆ। ਇੱਥੇ ਮੇਰਾ ਵੱਡਾ ਵੀਰ ਚੇਤਨ ਜੋੜਾ ਮਾਜਰਾ ਵੀ ਆ ਕੇ ਗਏ ਨੇ, ਉਹਨਾਂ ਦਾ ਵੀ ਅਸੀਂ ਇੱਥੇ ਆਇਆਂ ਤੇ ਧੰਨਵਾਦ ਕਰਦੇ ਹਾਂ ਤੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਸਾਰਾ ਸ਼ਹਿਰ ਛੱਡ ਕੇ ਆਣ ਕੇ ਸਾਡੇ ਹਲਕੇ ਦੇ ਵਿੱਚ ਜਿਹੜੀ ਐਜੂਕੇਸ਼ਨ ਦੀ ਜਿਹੜੀ ਇੱਕ ਸਕੂਲ ਬਣਾਇਆ ਆ, ਇਹਨਾਂ ਦਾ ਅਸੀਂ ਹਮੇਸ਼ਾ ਧੰਨਵਾਦੀ ਕਰਦੇ ਹਾਂ। ਜਿਹੜੀ ਵੀ ਇਹਨਾਂ ਨੂੰ ਚੀਜ਼ ਦੀ ਲੋੜ ਹੁੰਦੀ ਆ, ਹਮੇਸ਼ਾ ਇਸ ਵੀਰ ਦੇ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ।
ਪੰਜਾਬ ਸਰਕਾਰ ਵੱਲੋਂ ਨੌਕਰੀਆਂ ਨੂੰ ਲੈ ਕੇ ਨੌਜਵਾਨਾਂ ਨੂੰ ਕੀ ਕੀ ਦਿੱਤਾ ਜਾ ਰਿਹਾ?
ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਸਾਰਿਆਂ ਸਕੂਲਾਂ ਦੇ ਵਿੱਚ ਵੀ ਅਸੀਂ ਜਿਹੜਾ ਬਾਹਰ ਦੀ ਇੱਕ ਸਪੀਡ ਬੱਧੀ ਆ ਨਾ, Canada, America, England, New Zealand, Australia, ਵੀ ਉਹ ਬੱਚਿਆਂ ਨੂੰ ਥੋੜ੍ਹਾ ਜਿਹਾ ਉੱਧਰ ਦੀ ਬਜਾਏ ਸਾਡੇ ਪੰਜਾਬ ਦੇ ਵਿੱਚ ਹੀ ਨੌਕਰੀਆਂ ਕਰਨ ਵਾਸਤੇ ਪ੍ਰੇਰਿਤ ਕੀਤਾ ਜਾਵੇ। ਜਿਹੜੇ ਸਾਡੇ ਬਾਹਰ ਦੇ ਅਫਸਰ ਆਣ ਕੇ ਸਾਡੇ ਨੌਕਰੀਆਂ ਕਰਦੇ ਆ, ਉਹ ਸਾਡੀਆਂ ਕਈ ਫੀਲਿੰਗਾਂ ਨੂੰ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕ ਆ। ਪਰ ਜਿਹੜੇ ਸਾਡੇ ਪੰਜਾਬ ਦੇ ਬੱਚੇ ਹੋਣਗੇ, ਸਾਡੇ ਇਸ ਪੰਜਾਬ 'ਚੋਂ ਪੜ੍ਹ ਕੇ ਨੌਕਰੀ ਕਰਨਗੇ, ਉਹ ਸਾਡੀ ਹਰ ਇੱਕ ਫੀਲਿੰਗ ਤੇ ਸਾਡੇ ਸਾਰੇ ਇਸ ਪੰਜਾਬ ਦੀ ਤਰੱਕੀ ਵਾਸਤੇ ਜਿਹੜੇ ਵਿਕਾਸ ਦੇ ਕੰਮ ਉਹ ਕਰਨਗੇ। ਤਾਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਬਜਾਏ ਇੱਥੇ ਨੌਕਰੀਆਂ ਦਿੱਤੀਆਂ ਜਾਣ ਤੇ ਇੱਥੇ ਇਹਨਾਂ ਨੌਕਰੀਆਂ ਕੀਤੀਆਂ ਜਾਣ। ਮਾਨ ਸਰਕਾਰ ਸਾਰੇ ਬੱਚਿਆਂ ਨੂੰ ਨੌਕਰੀ ਦੇਣ ਵਾਸਤੇ ਜਿਹੜਾ ਵੀ ਕੋਈ ਕੰਪੀਟੀਸ਼ਨ ਚਾਹੁੰਦਾ, ਉਹ ਤਤਪਰ ਆ।
ਵਚਨ।